ਗੱਲਬਾਤ ਕਰਦੇ ਹੈਗੇ ਆ ਪੰਜਾਬ ਦੇ ਸਿਆਸੀ ਮਸਲਿਆਂ ਦੇ ਨਾਲ ਔਰ ਸਾਡੇ ਨਾਲ ਜੁੜਦੇ ਨੇ ਹਮੇਸ਼ਾ ਦੀ ਤਰ੍ਹਾਂ surinder dalla ਸਾਹਿਬ, ਪੰਜਾਬ ਤੋਂ ਸੀਨੀਅਰ ਜਰਨਲਿਸਟ। ਆਪਾਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਸਵਾਗਤ ਹੈ dalla ਸਾਹਿਬ ਆਪ ਜੀ ਦਾ।
ਸਤਿ ਸ਼੍ਰੀ ਅਕਾਲ ਪਵਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ।
ਜੀ, ਸਤਿ ਸ਼੍ਰੀ ਅਕਾਲ। ਔਰ ਹਮੇਸ਼ਾ ਦੀ ਤਰ੍ਹਾਂ dalla ਸਾਹਿਬ, ਪੰਜਾਬ ਦੀ ਰਾਜਨੀਤੀ ਦੀ ਆਪਾਂ ਗੱਲਬਾਤ ਕਰਦੇ ਹੈਗੇ ਆ ਔਰ ਇਸ ਵੇਲੇ ਜਿਹੜਾ ਇੱਕ ਮਾਹੌਲ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ, ਜਦੋਂ ਤੋਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਹੈਗੀ ਆ ਤੇ ਕਾਫੀ ਸੰਸਥਾਵਾਂ, ਰਾਜਨੀਤਿਕ ਲੋਕ, ਚਾਹੇ ਆਪਾਂ ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਗੱਲਬਾਤ ਕਰ ਲਈਏ, ਲੱਖਾ ਸਿਧਾਣਾ ਹੋਏ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੋਏ, ਇਹਨੇ ਇਹ ਸਾਰੇ ਇੱਕ ਮੰਚ ਦੇ ਉੱਤੇ ਇਕੱਠੇ ਹੋ ਰਹੇ ਨੇ ਔਰ ਨਾਲ ਦੀ ਨਾਲ ਚਰਨਜੀਤ ਚੰਨੀ ਸਾਹਿਬ ਨੇ ਵੀ ਭਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦਾ ਸਾਥ ਦਿੱਤਾ ਹੈਗਾ ਔਰ ਇੱਕ ਮਾਹੌਲ ਸਿਰਜਿਆ ਜਾ ਰਿਹਾ ਹੈਗਾ ਆ। ਕੀ ਲੱਗਦਾ ਆ ਕਿ ਇਹ ਜਿਹੜੀ ਚੀਜ਼ ਹੈਗੀ ਆ ਭਗਵੰਤ ਮਾਨ ਸਾਹਿਬ ਦੇ ਲਈ ਕਿਤੇ ਨਾ ਕਿਤੇ ਕੋਈ ਮੁਸ਼ਕਲ ਜਿਹੜੀ ਹੈਗੀ ਆ ਸਿਆਸੀ ਖੜੀ ਕਰ ਸਕਦੀ ਹੈ, ਜਾਂ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਉਲੀਕੇ ਜਾ ਰਹੇ ਹੈਗੇ ਨੇ ਕਿ ਹੁਣ ਭਗਵੰਤ ਮਾਨ ਸਾਹਿਬ ਦਾ ਜਿਹੜਾ ਘਰ ਹੈਗਾ ਆ ਉਹਨੂੰ ਘੇਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੈਗੀਆਂ, ਕੀ ਇਸ ਚੀਜ਼ ਦਾ ਪ੍ਰਭਾਵ ਜਿਹੜਾ ਪੰਜਾਬ ਦੇ ਵੋਟਰ ਦੇ ਉੱਤੇ ਪਊਗਾ?
ਦੇਖੋ, ਬੜਾ ਮਹੱਤਵਪੂਰਨ ਪੰਜਾਬ ਦੇ ਵਿੱਚ ਪੋਲੀਟੀਕਲ ਡਿਵੈਲਪਮੈਂਟ ਇਹਨੂੰ ਅਸੀਂ ਦੇਖ ਸਕਦੇ ਹਾਂ। ਭਾਨਾ ਸਿੱਧੂ ਜਿਹੜਾ ਕਿ ਇੱਕ ਯੂਟਿਊਬਰ ਹੈ ਔਰ ਉਹਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਤੇ ਭਾਨਾ ਸਿੱਧੂ ਦੇ ਜਿਹੜੇ ਨੇੜਲੇ ਸਾਥੀ ਨੇ, ਭਾਵੇਂ ਲੱਖਾ ਸਿਧਾਣਾ ਨੇ ਜਾਂ ਕੋਈ ਹੋਰ ਸਰਗਰਮ ਉਹਨਾਂ ਦੇ ਵਰਕਰ ਨੇ, ਸਾਥੀ ਨੇ, ਉਹਨਾਂ ਨੇ ਸੱਦਾ ਦਿੱਤਾ ਸੀ ਤੇ ਇਕੱਠ ਕੀਤਾ। ਤੇ ਜਿਹੜਾ ਇੰਨਾ ਜ਼ਿਆਦਾ ਇਕੱਠ ਭਾਨਾ ਸਿੱਧੂ ਦੇ ਸਮਰਥਨ 'ਚ ਹੋਇਆ, ਭਾਵੇਂ ਉਹਦੇ ਵਿੱਚ ਸੁਖਪਾਲ ਖਹਿਰਾ ਵੀ ਗਏ, ਉਹਦੇ ਉਸ ਇਕੱਠ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੀ ਗਏ, ਕਿਉਂਕਿ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਦੀਪ ਸਿੱਧੂ, ਇਹ ਕਿਸੇ ਵੇਲੇ ਲਗਭਗ ਮੈਂ ਕਹੂੰਗਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਸਾਰਿਆਂ ਦਾ ਸਾਥ ਮਿਲਿਆ। ਜਦੋਂ ਜ਼ਿਮਨੀ ਚੋਣ ਸੰਗਰੂਰ ਦੇ ਵਿੱਚ ਹੋਈ ਤੇ ਸਿਮਰਨਜੀਤ ਸਿੰਘ ਮਾਨ ਸਭ ਤੋਂ ਵੱਡੀ ਉਮਰ ਦੇ ਕੈਂਡੀਡੇਟ ਸੀ ਔਰ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਸੀ। ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਦੀਪ ਸਿੱਧੂ ਦੁਨੀਆ ਤੋਂ ਚਲਾ ਗਿਆ। ਦੀਪ ਸਿੱਧੂ ਨੇ ਬਹੁਤ ਪ੍ਰਚਾਰ ਕੀਤਾ ਸੀ ਜਦੋਂ ਖੜੇ ਸੀਗੇ ਸਿਮਰਨਜੀਤ ਸਿੰਘ ਮਾਨ ਵਿਧਾਨ ਸਭਾ ਦੀ ਚੋਣ ਦੇ ਲਈ, ਉਦੋਂ ਬਹੁਤ ਜ਼ਿਆਦਾ ਸਮਰਥਨ ਕੀਤਾ ਸੀ ਦੀਪ ਸਿੱਧੂ ਨੇ, ਉਹ ਦੁਨੀਆ ਤੋਂ ਚਲੇ ਗਏ।
ਜੀ
ਫਿਰ ਲੱਖਾ ਸਿਧਾਣਾ, ਇਹ ਸਾਰਿਆਂ ਨੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਸਪੋਰਟ ਕੀਤੀ। ਔਰ ਤੁਸੀਂ ਵੇਖੋ ਜਿਹੜੇ ਸਿੱਧੂ ਮੂਸੇਵਾਲੇ ਆ, ਉਹਨਾਂ ਦੀ ਦੁਨੀਆ ਤੋਂ ਵਿਦਾਇਗੀ ਤੋਂ ਬਾਅਦ ਸੰਗਰੂਰ ਦੇ ਵਿੱਚ ਇੱਕ ਵੇਲੇ ਮਾਹੌਲ ਬਣਿਆ ਸੀ aam aadmi ਪਾਰਟੀ ਦੀ ਸਰਕਾਰ ਦੇ ਖਿਲਾਫ, ਤੇ ਉਹਦੇ ਉਸ ਦੌਰਾਨ ਸਾਰੇ ਲੋਕ ਸਿਮਰਨਜੀਤ ਸਿੰਘ ਮਾਨ ਦੇ ਸਮਰਥਨ 'ਚ, ਖਾਸ ਤੌਰ ਤੇ ਨੌਜਵਾਨ ਲੋਕ ਸਾਰੇ ਆ ਗਏ ਸਿੱਧੂ ਮੂਸੇਵਾਲੇ ਦੇ ਰੋਸ ਵਜੋਂ।
ਜੀ
ਔਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ, aam aadmi ਪਾਰਟੀ ਜਿੱਤ ਨਹੀਂ ਸਕੀ। ਹੁਣ ਜਿਸ ਤਰ੍ਹਾਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਔਰ ਕੁਝ ਇਕੱਠ ਭਾਨਾ ਸਿੱਧੂ ਦੇ ਸਮਰਥਨ 'ਚ ਇਕੱਠਾ ਹੋਇਆ, ਉਸ ਤੋਂ ਬਾਅਦ ਕਿਉਂਕਿ ਲਗਾਤਾਰ ਸਿਮਰਨਜੀਤ ਸਿੰਘ ਮਾਨ ਤਾਂ ਨਾਲ ਸਰਗਰਮ ਸੀ, ਸਿਮਰਨਜੀਤ ਸਿੰਘ ਮਾਨ ਨੇ ਕਹਿ ਦਿੱਤਾ ਕਿ ਮੈਂ ਦੋ ਫਰਵਰੀ ਨੂੰ ਰੇਲਾਂ ਰੋਕਣ ਦਾ ਪ੍ਰੋਗਰਾਮ ਹੈ ਜਿਹੜਾ ਅਸੀਂ ਕਰਾਂਗੇ। ਉਹ ਹੋਣ ਨਹੀਂ ਦਿੱਤਾ ਪੁਲਿਸ ਨੇ, ਸਿਮਰਨਜੀਤ ਸਿੰਘ ਮਾਨ ਨੂੰ ਨਜ਼ਰਬੰਦ ਕੀਤਾ। ਪਰ ਤਿੰਨ ਫਰਵਰੀ ਦਾ ਪ੍ਰੋਗਰਾਮ ਵੀ ਇਹਨਾਂ ਸਾਰਿਆਂ ਨੇ ਦਿੱਤਾ ਹੋਇਆ ਸੀ ਕਿ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਘੇਰਾਂਗੇ। ਦੇਖੋ, ਮੈਨੂੰ ਇਹ ਲੱਗ ਰਿਹਾ ਕਿ ਜਿਵੇਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਨਜ਼ਰਬੰਦ ਕੀਤਾ ਸੀ, ਜਿਹੜੇ ਵੀ ਸਰਗਰਮ ਆਗੂ ਨੇ, ਸਿਮਰਨਜੀਤ ਸਿੰਘ ਮਾਨ ਹੋ ਗਏ ਜਾਂ ਇਹਨਾਂ ਦੇ ਲੱਖਾ ਸਿਧਾਣਾ ਹੋ ਗਏ ਜਾਂ ਹੋਰ ਹੋ ਗਏ, ਪੁਲਿਸ ਕਿਤੇ ਨਾ ਕਿਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗੀ ਧਾਰਾ ਇੱਕ ਸੌ ਚੁਤਾਲੀ ਦਾ ਹਵਾਲਾ ਦੇ ਕੇ ਕਿ ਅਸੀਂ ਉੱਥੇ ਇਕੱਠ ਨਾ ਹੋਣ ਦਈਏ। ਇਹ ਪਹਿਲੀ ਵਾਰੀ ਨਹੀਂ ਹੋ ਰਿਹਾ। ਜਦੋਂ captain amrinder ਦੀ ਸਰਕਾਰ ਸੀ ਜਾਂ ਬਾਦਲਾਂ ਦੀਆਂ ਸਰਕਾਰਾਂ ਸੀ, ਉਦੋਂ ਵੀ ਅਜਿਹਾ ਹੁੰਦਾ ਸੀ ਕਿ ਜਿਹੜੇ ਆਪ ਮੁਹਾਰੇ ਇਕੱਠ ਹੁੰਦੇ ਸੀ ਜਾਂ ਮੁੱਖ ਮੰਤਰੀ ਦੀਆਂ ਰਿਹਾਇਸ਼ਾਂ ਨੂੰ ਘੇਰਨ ਦੇ ਐਲਾਨ ਹੁੰਦੇ ਸੀ, ਉਹਨਾਂ ਨੂੰ ਹਮੇਸ਼ਾ ਪੁਲਿਸ ਰੋਕਦੀ ਹੈ, ਕਿਉਂਕਿ ਇਹ ਪੁਲਿਸ ਦੀ ਇਹ ਪੁਲਿਸ ਦੀ ਕਾਰਜਸ਼ੈਲੀ ਦੇ ਵਿੱਚ ਦਰਜ ਹੈ, ਪੁਲਿਸ ਨੇ ਇਹ ਸਾਰੇ ਬੰਦੋਬਸਤ ਕਰਨੇ ਨੇ। ਹੁਣ ਜਿਹੜਾ ਇਹਦੇ ਤੋਂ ਸਵਾਲ ਵੱਡਾ ਇਹ ਬਣਦਾ ਕਿ ਇਹ ਇਕੱਠ ਕਿਉਂ? ਜਦੋਂ ਭਾਨਾ ਸਿੱਧੂ ਜੇਲ੍ਹ 'ਚ ਗਏ, ਉਸ ਤੋਂ ਬਾਅਦ ਜਿਹੜੀ ਭੀੜ ਜੁੜੀ, ਉਸ ਤੋਂ ਬਾਅਦ ਕਈ ਪੋਲੀਟੀਕਲ ਲੀਡਰਾਂ ਨੂੰ ਲੱਗਿਆ ਕਿ ਇਸ ਭੀੜ ਨੂੰ, ਭਾਨਾ ਸਿੱਧੂ ਨੂੰ ਅਗਰ ਅਸੀਂ ਆਪਣਾ ਸਮਰਥਨ ਦੇਵਾਂਗੇ ਤੇ ਭਗਵੰਤ ਮਾਨ ਦੀ ਘੇਰਾਬੰਦੀ ਕੀਤੀ ਜਾ ਸਕਦੀ ਹੈ। ਅਸਲ 'ਚ ਭਾਨਾ ਸਿੱਧੂ ਦੇ ਬਹਾਨੇ ਦੂਜੇ ਪੋਲੀਟੀਕਲ ਲੀਡਰ ਪਾਰਟੀਆਂ ਵਾਲੇ, ਦੇਖੋ ਖੁੱਲ੍ਹ ਕੇ ਤਾਂ ਕੋਈ ਪਾਰਟੀ ਆਈ ਨਹੀਂ, ਨਾ ਅਕਾਲੀ ਦਲ ਆਇਆ, ਨਾ congress ਪਾਰਟੀ ਆਈ ਹੈ, ਨਾ ਭਾਰਤੀ ਜਨਤਾ ਪਾਰਟੀ ਆਈ ਹੈ। ਲੱਖਾ ਸਿਧਾਣਾ ਹੋ ਗਏ ਜਾਂ ਸਿਮਰਨਜੀਤ ਸਿੰਘ ਮਾਨ ਹੋ ਗਏ, ਇਹਨਾਂ ਦਾ ਲਗਭਗ ਇੱਕੋ ਗਰੁੱਪ ਹੈ। ਹੁਣ ਚਰਨਜੀਤ ਚੰਨੀ ਨੇ ਕੱਲ੍ਹ ਇੱਕ ਵੀਡੀਓ ਜਾਰੀ ਕੀਤੀ ਅੱਜ, ਇਹਦਾ ਮਤਲਬ ਹੈ ਕਿ ਚਰਨਜੀਤ ਚੰਨੀ ਵੀ ਉੱਥੇ ਪਹੁੰਚਣਾ ਚਾਹੁੰਦੇ ਨੇ। ਹੁਣ ਚਰਨਜੀਤ ਚੰਨੀ ਇਸ ਭਾਨਾ ਸਿੱਧੂ ਦੇ ਮਾਮਲੇ ਤੇ ਜਿਹੜਾ ਇਕੱਠ ਹੋਣਾ ਹੈ, ਅਗਰ ਅਪੀਲ ਕਰ ਰਹੇ ਨੇ ਲੋਕਾਂ ਨੂੰ ਕਿ ਉੱਥੇ ਪਹੁੰਚੋ, ਅਗਰ ਚਰਨਜੀਤ ਚੰਨੀ ਉੱਥੇ ਪਹੁੰਚਣ 'ਚ ਕਾਮਯਾਬ ਹੁੰਦੇ ਆ, ਇਹਦਾ ਮਤਲਬ ਹੈ ਚਰਨਜੀਤ ਚੰਨੀ ਵੀ ਉੱਥੇ ਬੋਲਣਗੇ ਔਰ ਭਗਵੰਤ ਮਾਨ ਉਹਨਾਂ ਦੇ ਖਿਲਾਫ ਚਰਨਜੀਤ ਚੰਨੀ ਵੀ ਭੜਾਸ ਕੱਢਣਗੇ। ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਉਦੋਂ ਭਗਵੰਤ ਮਾਨ ਵੀ ਚਰਨਜੀਤ ਚੰਨੀ ਉਹਨਾਂ ਦੇ ਖਿਲਾਫ ਭੜਾਸ ਕੱਢਿਆ ਕਰਦੇ ਸੀ, ਕਿਉਂਕਿ ਇਹ ਸਿਆਸੀ ਮੌਕਾ ਹੈ। ਜਦੋਂ ਪੋਲੀਟੀਕਲ ਲੀਡਰਾਂ ਦੀ ਅਸੀਂ ਗੱਲ ਕਰੀਏ ਤੇ ਜਦੋਂ ਇਹਨਾਂ ਨੂੰ ਮੌਕਾ ਲੱਗਦਾ, ਇਹ ਦੂਸਰੇ ਲੀਡਰ ਦੇ ਖਿਲਾਫ ਆਪਣੀ ਭੜਾਸ ਕੱਢਦੇ ਨੇ ਸਾਰੇ ਲੀਡਰ। ਜਦੋਂ captain ਦਾ ਵੇਲਾ ਸੀ ਜਾਂ ਜਦੋਂ badal, ਪ੍ਰਕਾਸ਼ ਸਿੰਘ badal ਜਿਉਂਦੇ ਸੀ, ਜਦੋਂ ਬੇਅਦਬੀ, ਬਹਿਬਲ ਕਲਾਂ ਵਰਗੇ ਮਾਮਲੇ ਹੋਏ, ਉਦੋਂ aam aadmi ਪਾਰਟੀ ਵੀ ਲਗਾਤਾਰ ਮੋਰਚਾ ਖੋਲ੍ਹਦੀ ਰਹੀ ਅਕਾਲੀ ਦਲ ਦੇ ਖਿਲਾਫ, ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰ ਦੇ ਖਿਲਾਫ। ਸੋ ਹੁਣ ਭਾਨਾ ਸਿੱਧੂ ਦੇ ਬਹਾਨੇ ਜਿਹੜੀਆਂ ਪੋਲੀਟੀਕਲ ਧਿਰਾਂ ਨੇ ਪਵਨ ਜੀ, ਉਹ ਵੱਧ ਤੋਂ ਵੱਧ ਇਕੱਠ ਕਰਨਾ ਚਾਹੁੰਦੀਆਂ ਨੇ।
ਸਾਰਿਆਂ ਦੀ ਕੋਸ਼ਿਸ਼ ਹੈ, ਚਰਨਜੀਤ ਚੰਨੀ ਉਹਨਾਂ ਦੀ ਕੋਸ਼ਿਸ਼ ਹੈ ਕਿ ਮੇਰਾ ਵੱਧ ਇਕੱਠ ਹੋਵੇ, ਕਿਉਂਕਿ ਸਾਨੂੰ ਪਤਾ ਹੈ ਭਦੌੜ ਹਲਕੇ ਤੋਂ ਚਰਨਜੀਤ ਚੰਨੀ ਚੋਣ ਲੜੇ ਸੀ, ਦੋ ਵਾਰ ਚੋਣ ਲੜੇ, ਉੱਥੋਂ ਜਿੱਤ ਨਹੀਂ ਸਕੇ। ਔਰ ਹੁਣ ਕਿਉਂਕਿ ਪਾਰਲੀਮੈਂਟ ਦੀਆਂ ਚੋਣਾਂ ਨੇ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਭਦੌੜ ਹਲਕਾ ਉਹ ਵੀ ਸੰਗਰੂਰ ਲੋਕ ਸਭਾ ਸੀਟ ਦੇ ਵਿੱਚ ਆਉਂਦਾ ਹੈ। congress ਕੋਲੇ ਸੰਗਰੂਰ 'ਚ ਕੈਂਡੀਡੇਟ ਕੋਈ ਨਹੀਂ। ਭਾਵੇਂ ਚਰਨਜੀਤ ਚੰਨੀ ਜਿਹੜੇ ਨੇ ਉਹ ਪਹਿਲਾਂ ਭਦੌੜ ਦੇ ਰਿਜ਼ਰਵ ਹਲਕੇ ਤੋਂ ਚੋਣ ਲੜੇ ਸੀ, ਪਰ ਉਹ ਸੰਗਰੂਰ ਦੇ ਖੁੱਲੇ ਹਲਕੇ ਤੋਂ ਵੀ ਚੋਣ ਲੜ ਸਕਦੇ ਨੇ, congress ਕੋਲੇ ਕੈਂਡੀਡੇਟ ਨਹੀਂ ਹੈ। ਚਰਨਜੀਤ ਚੰਨੀ ਜਲੰਧਰ ਵੀ ਫੀਲਡ ਕਰ ਸਕਦੀ ਹੈ ਉਹਨਾਂ ਨੂੰ congress, ਔਰ ਚਰਨਜੀਤ ਚੰਨੀ ਉਹਨਾਂ ਨੂੰ ਸੰਗਰੂਰ ਤੋਂ ਵੀ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਇਹ ਕਿਤੇ ਨਾ ਕਿਤੇ ਚਰਨਜੀਤ ਚੰਨੀ ਜੀ ਦੇ ਜ਼ਿਹਨ 'ਚ ਹੋਏਗਾ। ਚਰਨਜੀਤ ਚੰਨੀ ਉਹਨਾਂ ਦਾ ਦੇਖੋ ਸਿਆਸਤ 'ਚ ਕੱਦ ਤਾਂ ਕੱਦ ਤਾਂ ਵੱਡਾ ਹੈ, ਜਿਹੜੀ ਪੋਲੀਟੀਕਲ ਜਿਹੜੀ congress ਦੀ ਵਰਕਿੰਗ ਕਮੇਟੀ ਆ ਉਹਦੇ ਮੈਂਬਰ ਵੀ ਨੇ ਹੁਣ। ਔਰ ਅਗਰ ਜਲੰਧਰੋਂ ਚਰਨਜੀਤ ਚੰਨੀ ਪਿਛਲੀ ਜ਼ਿਮਨੀ ਚੋਣ ਲੜਦੇ ਸੁਸ਼ੀਲ ਰਿੰਕੂ ਉਹਨਾਂ ਦੇ ਸਾਹਮਣੇ, ਉਦੋਂ ਵੀ ਜਿੱਤ ਸਕਦੇ ਸੀ। ਹੁਣ ਉਹ ਅਗਰ ਜਲੰਧਰ ਤੋਂ ਲੜਦੇ ਨੇ, ਮੈਂ ਉਹਨਾਂ ਨੂੰ ਹਮੇਸ਼ਾ ਮਜ਼ਬੂਤ ਉਮੀਦਵਾਰ ਮੰਨਦਾ। ਜੇ ਹੁਣ ਚਰਨਜੀਤ ਚੰਨੀ ਜੀ ਚੋਣ ਲੜਦੇ ਨੇ ਆਪਣਾ ਸੰਗਰੂਰ ਤੋਂ, ਫਿਰ ਵੀ ਮੈਂ ਉਹਨਾਂ ਨੂੰ ਮਜ਼ਬੂਤ ਉਮੀਦਵਾਰ ਮੰਨਦਾ। ਸੋ ਮੇਰੇ ਕਹਿਣ ਦੇ ਮੁਤਾਬਕ ਚਰਨਜੀਤ ਚੰਨੀ ਜੀ ਸੰਗਰੂਰ ਬਾਰੇ ਵੀ ਸੋਚ ਸਕਦੇ ਨੇ ਭਵਿੱਖ 'ਚ, ਜਾਂ ਸੋਚ ਰਹੇ ਹੋਣਗੇ। ਤੇ ਅਗਰ ਚਰਨਜੀਤ ਚੰਨੀ ਇਸ ਇਕੱਠ 'ਚ ਅੱਜ ਪਹੁੰਚਦੇ ਨੇ ਤੇ ਫਿਰ ਚਰਨਜੀਤ ਚੰਨੀ ਉਹਨਾਂ ਲਈ ਵੀ ਇਹ ਮੌਕਾ ਹੋਏਗਾ ਕਿ ਉਹ ਤਾਕਤ ਜਿਹੜੀ ਭਾਨਾ ਸਿੱਧੂ ਦੀ ਸਮਰਥਕ ਹੈ, ਆਮ ਲੋਕ, ਉਹ ਸਿਰਫ ਤੇ ਸਿਰਫ ਸਿਮਰਨਜੀਤ ਸਿੰਘ ਮਾਨ ਵਾਲੇ ਪਾਸੇ ਨਾ ਸੋਚਣ, ਉਹ ਚਰਨਜੀਤ ਚੰਨੀ ਬਾਰੇ ਵੀ ਸੋਚਣ। ਸੁਖਪਾਲ ਖਹਿਰਾ ਵੀ ਪਹਿਲਾਂ ਗਏ ਸੀ, ਸੁਖਪਾਲ ਖਹਿਰਾ ਨੇ ਵੀ ਵੀਡੀਓ ਪਾਈ ਹੈ। ਸੁਖਪਾਲ ਖਹਿਰਾ ਨੇ ਚੋਣ ਤਾਂ ਨਹੀਂ ਲੜਨੀ, ਪਰ ਸੁਖਪਾਲ ਖਹਿਰਾ ਵੀ ਉੱਥੇ ਜਾ ਰਹੇ ਨੇ, ਪਹਿਲਾਂ ਵੀ ਗਏ ਸੀ। ਸੋ ਸੁਖਪਾਲ ਖਹਿਰਾ, ਇਹ ਵੀ ਪਹਿਲਾਂ ਚਰਚਾਵਾਂ ਆਈਆਂ ਸੀ ਕਿ ਸੁਖਪਾਲ ਖਹਿਰਾ ਨੂੰ ਕਿਤੇ ਸੰਗਰੂਰ ਨਾ ਭੇਜ ਦੇਣ ਚੋਣਾਂ ਦੇ ਲਈ, ਪਰ ਸੁਖਪਾਲ ਖਹਿਰਾ ਤਾਂ ਨਹੀਂ ਉੱਥੋਂ ਚੋਣ ਲੜਦੇ, ਕਿਉਂਕਿ ਸੁਖਪਾਲ ਖਹਿਰਾ ਸਿਮਰਨਜੀਤ ਸਿੰਘ ਮਾਨ ਦੇ ਸਾਹਮਣੇ ਚੋਣ ਨਹੀਂ ਲੜਨਗੇ ਜਿੱਥੋਂ ਤੱਕ ਮੈਂ ਮਹਿਸੂਸ ਕਰਦਾ, ਤੇ ਉਹਨਾਂ ਨੂੰ ਜਾਣਾ ਵੀ ਨਹੀਂ ਚਾਹੀਦਾ ਸੁਖਪਾਲ ਖਹਿਰਾ ਨੂੰ ਚੋਣ ਲੜਨ ਲਈ। ਪਰ ਸੁਖਪਾਲ ਖਹਿਰਾ ਸਮਰਥਨ 'ਚ ਜਾਣਗੇ ਭਾਨਾ ਸਿੱਧੂ ਦੇ। ਸੋ ਇਸ ਤਰੀਕੇ ਦਾ ਮਾਹੌਲ ਹੈ ਜਿਹੜਾ ਉਹ ਬਣ ਰਿਹਾ ਕਿ ਭਗਵੰਤ ਮਾਨ ਨੂੰ ਉਹਦੇ ਘਰ ਦੇ ਵਿੱਚ ਪੋਲੀਟੀਕਲ ਤੌਰ ਤੇ ਘੇਰੀਏ। ਔਰ ਜਿਵੇਂ ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਬਾਅਦ aam aadmi ਪਾਰਟੀ ਨੂੰ ਨੁਕਸਾਨ ਹੋਇਆ, ਭਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਅਸੀਂ aam aadmi ਪਾਰਟੀ ਔਰ ਭਗਵੰਤ ਮਾਨ ਨੂੰ ਕਮਜ਼ੋਰ ਕਰੀਏ ਸੰਗਰੂਰ 'ਚ ਤੇ ਸਾਡੀ ਆਪਣੀ ਤਾਕਤ ਵਧੇ। ਕਿਉਂਕਿ ਦੇਖੋ ਭਾਨਾ, ਜਾਂ ਤਾਂ ਇਹ ਸਾਰੇ ਲੀਡਰ ਭਾਨਾ ਸਿੱਧੂ ਦਾ ਸਮਰਥਨ ਕਰਦੇ ਨੇ ਵੀ ਭਾਨਾ ਸਿੱਧੂ ਚੋਣ ਲੜੇ ਅਸੀਂ ਇਹਦਾ ਸਮਰਥਨ ਕਰੂੰਗਾ, ਜਾਂ ਤਾਂ ਸੁਖਪਾਲ ਖਹਿਰਾ ਜੀ, ਸਿਮਰਨਜੀਤ ਸਿੰਘ ਮਾਨ ਹੋਣੀ ਜਾਂ ਬਾਕੀ ਲੋਕ ਭਾਨਾ ਸਿੱਧੂ ਦਾ ਹੀ ਸਮਰਥਨ ਐਤਕੀ ਕਰਦੇ ਨੇ ਵੀ ਭਾਨਾ ਸਿੱਧੂ ਨੂੰ ਚੋਣ ਲੜਾਓ ਤੇ ਅਸੀਂ ਸਮਰਥਨ ਕਰਦੇ ਹਾਂ, ਅਸੀਂ ਨਹੀਂ ਚੋਣਾਂ ਲੜਦੇ, ਭਾਨਾ ਸਿੱਧੂ ਨੂੰ ਲੜਾਵਾਂਗੇ।
ਜੀ
ਫਿਰ ਤਾਂ ਗੱਲ ਸਮਝ ਆਉਂਦੀ ਹੈ। ਅਸਲ 'ਚ ਪੋਲੀਟੀਕਲ ਲੀਡਰ ਨੇ ਜਿਹੜੇ ਉਹ ਭਾਨਾ ਸਿੱਧੂ ਦੇ ਇਸ ਇਕੱਠ ਦੇ ਵਿੱਚ ਆਪਣੀ ਤਾਕਤ ਵੱਡੀ ਕਰਨ ਦਾ ਕਿਤੇ ਨਾ ਕਿਤੇ ਜਿਹੜਾ ਜਿਹੜਾ ਇੱਕ ਕਹਿੰਦੇ ਨੇ ਨਾ ਲੋ ਦੀਵਾ, ਉਹ ਦੇਖ ਰਹੇ ਨੇ ਵੀ ਕੀ ਸਾਡਾ ਦੀਵਾ ਇੱਥੇ ਬਲੂਗਾ ਅਗਰ ਅਸੀਂ ਵੀ ਇਸ ਇਕੱਠ ਦਾ ਹਿੱਸਾ ਬਣੀਏ।
ਜ਼ਰੂਰੀ ਨਹੀਂ ਕਿ ਇਹੀ ਮਨਸ਼ਾ ਹੋਵੇ, ਇਹ ਵੀ ਮਨਸ਼ਾ ਹੈ, ਇਹ ਵੀ ਮਨਸ਼ਾ ਹੋਏਗੀ ਸਾਰਿਆਂ ਦੀ ਕਿ ਭਾਨਾ ਸਿੱਧੂ ਦੇ ਨਾਲ ਜੋ ਕੁਝ ਹੋਇਆ ਅਸੀਂ ਉਹਦੇ ਨਾਲ ਖੜੀਏ। ਉਂਝ ਭਾਨਾ ਸਿੱਧੂ ਦੀਆਂ ਕਈ ਵੀਡੀਓ ਜਿਹੜੀਆਂ ਵੀਡੀਓਜ਼ ਨੇ, ਜਿਹੜੀਆਂ ਕਲਿੱਪ ਨੇ ਜਿਹੜੇ ਉਹ ਫੇਸਬੁੱਕ ਸੋਸ਼ਲ ਮੀਡੀਆ ਤੇ ਵਾਇਰਲ ਨੇ। ਭਾਨਾ ਸਿੱਧੂ ਨੂੰ ਜ਼ਰੂਰ ਇਹਨਾਂ ਸਾਰੇ ਲੀਡਰਾਂ ਨੂੰ ਸਲਾਹ ਦੇਣੀ ਚਾਹੀਦੀ ਹੈ ਕਿ ਭਾਨਾ ਸਿੱਧੂ ਜਦੋਂ ਬੋਲਦੇ ਨੇ, ਭਾਵੇਂ ਏਜੰਟਾਂ ਨਾਲ ਗੱਲ ਕਰਨ ਜਾਂ ਸੋਸ਼ਲ ਮੀਡੀਆ ਤੇ ਆਪਣਾ ਭਾਸ਼ਣ ਕਰਨ, ਤੇ ਉਹਨਾਂ ਦੇ ਜਿਹੜੇ ਸ਼ਬਦ ਨੇ ਉਹ ਮਰਿਆਦਾ ਵਾਲੇ ਹੋਣੇ ਚਾਹੀਦੇ ਨੇ। ਕਈ ਵਾਰੀ ਕੱਚੇ ਸ਼ਬਦ ਭਾਨਾ ਸਿੱਧੂ ਵਰਤਦੇ ਨੇ, ਉਹਨਾਂ ਸ਼ਬਦਾਂ ਤੋਂ ਭਾਨਾ ਸਿੱਧੂ ਨੂੰ ਬਚਣ ਦੀ ਲੋੜ ਹੈ। ਅਗਰ ਭਾਨਾ ਸਿੱਧੂ ਲੀਗਲ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ, ਚੰਗੇ ਸ਼ਬਦਾਂ ਦੇ ਨਾਲ ਆਪਣਾ ਸੰਘਰਸ਼ ਅੱਗੇ ਵਧਾਉਂਦੇ ਨੇ, ਉਹਦੇ ਨਾਲ ਉਹਨਾਂ ਨੂੰ ਜ਼ਿਆਦਾ ਕਾਮਯਾਬੀ ਮਿਲੂਗੀ। ਅਗਰ ਕੱਚੇ ਸ਼ਬਦ ਵਰਤਣਗੇ, ਵਿੱਚ ਰੁੱਖੇ ਸ਼ਬਦ ਵਰਤਣਗੇ, ਉਹਦੇ ਨਾਲ ਫਿਰ ਮੈਨੂੰ ਲੱਗਦਾ ਉਹਨਾਂ ਨੂੰ ਨੁਕਸਾਨ ਹੋਊਗਾ ਭਵਿੱਖ ਦੇ ਵਿੱਚ ਸਮਾਜਿਕ ਤੌਰ ਤੇ ਵੀ। ਉਂਝ ਬਾਰਾਂ ਫਰਵਰੀ ਨੂੰ ਉਹਨਾਂ ਦੀ ਪੇਸ਼ੀ ਹੈ ਔਰ ਬਾਰਾਂ ਫਰਵਰੀ ਨੂੰ ਕੀ ਅਦਾਲਤ ਉਹਨਾਂ ਨੂੰ ਜ਼ਮਾਨਤ ਦਿੰਦੀ ਹੈ ਜਾਂ ਨਹੀਂ ਦਿੰਦੀ, ਇਹ ਹੁਣ ਵਕਤ ਦੱਸੂਗਾ। ਪਰ ਪੁਲਿਸ ਕਈ ਮਾਮਲਿਆਂ ਦੇ ਵਿੱਚ ਉਹਨਾਂ ਦੇ ਖਿਲਾਫ ਹੋਰ ਮਾਮਲਿਆਂ ਦੇ ਵਿੱਚ ਵੀ ਜਾਂਚ ਕਰ ਰਹੀ ਹੈ। ਸੋ ਆਉਂਦੇ ਸਮੇਂ 'ਚ ਉਹਨਾਂ ਤੇ ਹੋਰ ਕੇਸ ਵੀ ਦਰਜ ਕੀਤੇ ਜਾ ਸਕਦੇ ਨੇ, ਕਿਉਂਕਿ ਅਗਰ ਭਾਨਾ ਸਿੱਧੂ ਸਮਾਜਿਕ ਕੰਮਾਂ 'ਚ ਜੁਟੇ ਨੇ, ਲੋਕਾਂ ਦੇ ਹੱਕ 'ਚ ਡਟੇ ਨੇ, ਤੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਭਾਨਾ ਸਿੱਧੂ ਦੇ ਨਾਲ ਵੀ ਸ਼ਿਕਾਇਤ ਹੈ, ਸੋ ਉਹਨਾਂ ਨੇ ਵੀ ਆਪਣੀਆਂ ਆਪਣੀਆਂ ਸ਼ਿਕਾਇਤਾਂ ਸੌਂਪੀਆਂ ਨੇ।
ਔਰ ਜੀ dalla ਸਾਹਿਬ, aam aadmi ਪਾਰਟੀ ਦੇ ਸੁਪਰੀਮੋ ਔਰ kejariwal delhi delhi ਦੇ ਮੁੱਖ ਮੰਤਰੀ ਜਿਹੜੇ ਹੈਗੇ ਨੇ, ਔਰ ਉਹਨਾਂ ਨੂੰ ਪੰਜਵੀਂ ਵਾਰ ਈਡੀ ਦੇ ਵੱਲੋਂ ਜਿਹੜੇ ਹੈਗੇ ਆ ਸੰਮਨ ਜਿਹੜੇ ਉਹ ਭੇਜੇ ਗਏ, ਔਰ ਪਰ ਉਹ ਇਸ ਵਾਰ ਵੀ delhi ਦੇ ਵਿੱਚ ਵੀ ਜਿਹੜੇ ਹੈਗੇ ਜੀ ਈਡੀ ਦੇ ਵਿੱਚ ਸਾਹਮਣੇ ਨਹੀਂ ਪੇਸ਼ ਹੋਏ। ਲੇਕਿਨ ਨਾਲ ਦੀ ਨਾਲ bjp ਦਫ਼ਤਰ delhi ਦੇ ਵਿੱਚ aam aadmi ਪਾਰਟੀ ਦੇ ਵੱਲੋਂ ਤਿੱਖਾ ਵਿਰੋਧ ਪ੍ਰਦਰਸ਼ਨ ਜਿਹੜਾ ਹੈਗਾ ਕੀਤਾ ਗਿਆ, ਔਰ ਉੱਥੇ ਭਗਵੰਤ ਸਿੰਘ ਮਾਨ ਸਾਹਿਬ ਵੀ ਕਾਫੀ ਤਿੱਖੇ ਹਮਲਾਵਰ ਹੁੰਦੇ ਹੋਏ ਨਜ਼ਰ ਆਏ, ਔਰ ਉਹਨਾਂ ਨੇ modi ਸਰਕਾਰ ਦੇ ਉੱਤੇ ਲੋਕਤੰਤਰ ਦਾ ਜਿਹੜਾ ਹੈਗਾ ਘਾਣ ਤੱਕ ਦਾ ਜਿਹੜਾ ਬਿਆਨ ਹੈਗਾ ਆ ਉਹ ਦਾਗ ਦਿੱਤਾ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਕਿ ਚੰਡੀਗੜ੍ਹ ਦੇ ਵਿੱਚ ਹੋਈ ਮੇਅਰ ਦੀ ਚੋਣ ਦੇ ਵਿੱਚ ਜਿਹੜੀਆਂ ਊਣਤਾਈਆਂ ਹੋਈਆਂ ਔਰ ਉਹ ਕੇਸ ਹੁਣ ਇਸ ਵੇਲੇ ਹਾਈ ਕੋਰਟ ਦੇ ਵਿੱਚ ਦਾਇਰ ਹੈਗਾ ਆ। ਲੇਕਿਨ ਇਸ ਦੇ ਬਾਵਜੂਦ ਜਿਹੜਾ ਹੈਗਾ ਜੀ delhi ਦੇ ਵਿੱਚ bjp ਦੇ ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਜਿਹੜਾ ਹੈਗਾ ਕੀਤਾ ਗਿਆ, ਔਰ ਉੱਥੇ ਜ਼ੋਰਦਾਰ ਜਿਹੜਾ ਪ੍ਰਦਰਸ਼ਨ ਹੋਇਆ, ਔਰ ਉਹਦੇ ਵਿੱਚ bjp ਦੇ ਤੇ congress ਦੇ, ਮਾਫ ਕਰਨਾ, congress ਦੇ ਜਿਹੜੀ ਉੱਥੇ ਜਿਹੜੀ ਗੈਰ ਹਾਜ਼ਰੀ ਲੱਗੀ ਹੈਗੀ ਆ, ਉਹਦੇ ਵਿੱਚ ਮੈਨੂੰ ਲੱਗਦਾ ਕਿ aam aadmi ਪਾਰਟੀ ਇਕੱਲਿਆਂ ਜਾ ਕੇ ਉਹਨਾਂ ਨੇ delhi ਦਾ ਜਿਹੜਾ delhi ਦੇ ਵਿੱਚ ਪ੍ਰਦਰਸ਼ਨ ਕੀਤਾ ਚੰਡੀਗੜ੍ਹ ਦੇ ਮੇਅਰ ਦੇ ਖਿਲਾਫ, ਲੇਕਿਨ congress ਦਾ ਉੱਥੇ ਨਾ ਪਹੁੰਚਣਾ ਜਾਂ congress ਦਾ ਉੱਥੇ ਸਾਥ ਨਾ ਦੇਣਾ ਕਿਤੇ ਨਾ ਕਿਤੇ ਇੱਕ ਸਵਾਲ ਵੀ ਖੜਾ ਕਰਦਾ ਹੈਗਾ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਬਿਲਕੁਲ, ਕਿਉਂਕਿ ਹਜੇ ਤੱਕ ਦਿੱਲੀ 'ਚ aam aadmi ਪਾਰਟੀ ਔਰ congress ਦੇ ਗਠਬੰਧਨ ਦਾ ਐਲਾਨ ਨਹੀਂ ਹੋਇਆ। india ਗਠਬੰਧਨ ਦੇ ਬਤੌਰ ਦੋਵੇਂ ਪਾਰਟੀਆਂ ਅਗਰ india ਗਠਬੰਧਨ ਵੱਲੋਂ ਇਹ protest ਕਰ ਦਿੰਦੀਆਂ ਤਾਂ ਵੀ ਕੋਈ ਕਮੀ ਨਹੀਂ ਸੀ ਰਹਿਣੀ, ਲੇਕਿਨ ਕਿਉਂਕਿ ਦਿੱਲੀ ਦੇ ਵਿੱਚ ਹਜੇ ਤੱਕ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਹੋਈ ਕਿ ਕੀ aam aadmi ਪਾਰਟੀ ਔਰ congress ਸੀਟਾਂ ਵੰਡ ਕੇ ਚੋਣਾਂ ਲੜਨਗੇ ਚੌਵੀ ਦੀਆਂ ਜਾਂ ਨਹੀਂ, ਇਸ ਕਰਕੇ ਭਗਵੰਤ ਮਾਨ ਸੀਗੇ, ਅਰਵਿੰਦ kejariwal ਸੀ, ਇਹਨਾਂ ਦੋਹਾਂ ਲੀਡਰਾਂ ਦੀ ਅਗਵਾਈ ਸੀ।
ਜੀ
ਔਰ bjp ਦੇ ਦਫ਼ਤਰ ਦੇ ਬਾਹਰ ਪਵਨ ਜੀ ਕਾਫੀ ਵੱਡਾ ਇਕੱਠ ਸੀ aam aadmi ਪਾਰਟੀ ਦੇ ਲੀਡਰਾਂ ਦਾ, ਔਰ ਪੂਰੀ ਤਿਆਰੀ ਦੇ ਨਾਲ aam aadmi ਪਾਰਟੀ ਦੇ ਲੀਡਰ ਇਸ protest ਦੇ ਵਿੱਚ ਉੱਥੇ ਪਹੁੰਚੇ ਸੀ। ਔਰ ਭਗਵੰਤ ਮਾਨ ਨੇ ਵੀ, ਅਰਵਿੰਦ kejariwal ਨੇ ਵੀ, ਸੌਰਭ ਭਾਰਦਵਾਜ ਜਿਹੜੇ ਟਰਾਂਸਪੋਰਟ ਮਿਨਿਸਟਰ ਨੇ aam aadmi ਪਾਰਟੀ ਦੇ, ਔਰ aam aadmi ਪਾਰਟੀ ਦੇ ਲਗਭਗ ਸਾਰੇ ਮੂਹਰਲੀ ਕਤਾਰ ਦੇ ਲੀਡਰ, ਉਹਨਾਂ ਨੇ ਜੰਮ ਕੇ bjp ਤੇ ਭੜਾਸ ਕੱਢੀ।
ਜੀ
ਭਗਵੰਤ ਮਾਨ ਨੇ ਵੀ bjp ਤੇ ਬਹੁਤ ਹੀ ਤਿੱਖੇ ਹਮਲੇ ਕੀਤੇ ਔਰ ਉਹਨਾਂ ਨੇ ਸਾਫ਼ ਤੌਰ ਤੇ bjp ਨੂੰ ਨਿੰਦਿਆ ਔਰ ਜਿਹੜੀ ਮੇਅਰ ਦੀ ਚੋਣ ਹੈ ਚੰਡੀਗੜ੍ਹ ਦੀ, ਉਹਦੇ ਵਿੱਚ ਸ਼ਰੇਆਮ ਧੋਖਾ ਕਰਨ ਦੇ ਇਲਜ਼ਾਮ ਲਾਏ ਔਰ ਇਹ ਵੀ ਕਿਹਾ ਕਿ ਆਉਂਦੇ ਸਮੇਂ 'ਚ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਵਿੱਚ ਸਫਲਤਾ ਮਿਲੇਗੀ, ਨਾ ਕੇਵਲ ਇਹ ਵੋਟਾਂ ਦੁਬਾਰਾ ਹੋਣਗੀਆਂ ਬਲਕਿ ਜਿਹੜਾ ਚੋਣ ਅਧਿਕਾਰੀ ਹੈ ਉਹਦੇ ਤੇ ਵੀ ਅਦਾਲਤ ਨੂੰ ਕਾਰਵਾਈ ਕਰਨੀ ਪਏਗੀ। ਇਸ ਤਰੀਕੇ ਦੇ ਸਬੂਤ ਨੇ ਜਿਹੜੇ ਉਹ ਇਹਨਾਂ ਮਾਮਲਿਆਂ ਦੇ ਵਿੱਚੋਂ ਅਦਾਲਤਾਂ ਨੂੰ ਮਿਲਣਗੇ। ਔਰ ਅਰਵਿੰਦ kejariwal ਨੇ ਵੀ, ਹਾਲਾਂਕਿ ਉਹਨਾਂ ਨੂੰ ਸੰਮਨ ਜਾਰੀ ਕੀਤਾ ਗਿਆ ਸੀ ਪੰਜਵਾਂ, ਅੱਜ ਉਹਨਾਂ ਨੇ ਪੇਸ਼ ਹੋਣ ਦਾ ਦਿਨ ਸੀ, ਦੋ ਫਰਵਰੀ ਉਹਨਾਂ ਦੇ ਪੇਸ਼ ਹੋਣ ਦਾ ਦਿਨ ਸੀ, ਉਹ ਪੇਸ਼ ਨਹੀਂ ਹੋਏ। ਔਰ ਉਹਨਾਂ ਨੇ ਲਗਾਤਾਰ ਅਰਵਿੰਦ kejariwal ਨੇ ਇਹ ਗੱਲ ਕਹੀ ਕਿ bjp ਜਾਣਬੁੱਝ ਕੇ ਇਹ ਸੰਮਨ ਉਹਨਾਂ ਨੂੰ ਭੇਜ ਰਹੀ ਹੈ ਤਾਂ ਕਿ ਉਹਨਾਂ ਨੂੰ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਦੂਰ ਰੱਖਿਆ ਜਾ ਸਕੇ। ਸਾਨੂੰ ਪਹਿਲਾਂ ਵੀ ਪਤਾ ਹੈ ਕਿ ਤਿੰਨ ਲੀਡਰ ਸੰਜੇ ਸਿੰਘ, ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਜਿਹੜੇ ਉਹਨਾਂ ਦੇ ਮੰਤਰੀ ਸੀ, ਇਹ ਤਿੰਨੇ ਮੰਤਰੀ, ਮਨੀਸ਼ ਸਿਸੋਦੀਆ ਤਾਂ ਡਿਪਟੀ ਮੁੱਖ ਮੰਤਰੀ ਸੀ, ਇਹ ਤਿੰਨਾਂ ਨੂੰ ਈਡੀ ਨੇ ਵੱਖ-ਵੱਖ ਕੇਸਾਂ 'ਚ ਗ੍ਰਿਫਤਾਰ ਕੀਤਾ ਹੈ ਔਰ ਕਿਸੇ ਦੀ ਵੀ ਹਜੇ ਤੱਕ ਜ਼ਮਾਨਤ ਹੈ ਜਿਹੜੀ ਇਹ ਨਹੀਂ ਹੋਈ। ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਮਨੀਸ਼ ਸਿਸੋਦੀਆ ਨੂੰ ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਪਵਨ ਜੀ। ਪਿਛਲੇ ਸਾਲ ਚੋਣਾਂ ਸੀਗੀਆਂ ਹਿਮਾਚਲ ਪ੍ਰਦੇਸ਼ ਦੀਆਂ, ਹਿਮਾਚਲ ਪ੍ਰਦੇਸ਼ ਦੀਆਂ ਚੋਣਾਂ ਦੇ ਲਈ aam aadmi ਪਾਰਟੀ ਦੇ ਪ੍ਰਭਾਰੀ ਸੀ ਮਨੀਸ਼ ਸਿਸੋਦੀਆ, ਲੇਕਿਨ ਅੱਜ ਇੱਕ ਸਾਲ ਤੋਂ ਜ਼ਿਆਦਾ ਸਮਾਂ ਮਨੀਸ਼ ਸਿਸੋਦੀਆ ਨੂੰ ਜੇਲ੍ਹ ਦੇ ਵਿੱਚ ਹੋ ਗਿਆ। ਸੋ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਐਕਸਾਈਜ਼ ਪਾਲਿਸੀ ਦੇ ਵਿੱਚ ਜਿਹੜਾ ਵੀ ਲੀਡਰ ਗ੍ਰਿਫਤਾਰ ਹੁੰਦਾ ਹੈ aam aadmi ਪਾਰਟੀ ਦਾ, ਉਹਨੂੰ ਜ਼ਮਾਨਤ ਨਹੀਂ ਮਿਲਦੀ। ਇਹ ਡਰ ਅਰਵਿੰਦ kejariwal ਨੂੰ ਵੀ ਹੈ ਕਿ ਅਗਰ ਮੇਰੀ ਗ੍ਰਿਫਤਾਰੀ ਹੋਈ ਤੇ ਸ਼ਾਇਦ ਮੈਨੂੰ ਵੀ ਜ਼ਮਾਨਤ ਨਾ ਮਿਲੇ ਤੇ ਵੀਹ ਸੌ ਚੌਵੀ ਦੀਆਂ ਚੋਣਾਂ ਮੇਰੀ ਜੇਲ੍ਹ ਦੇ ਵਿੱਚ ਮੇਰੇ ਸਫ਼ਰ ਦੇ ਦੌਰਾਨ ਹੀ ਨਾ ਕਿਤੇ ਗੁਜ਼ਰ ਜਾਣ। ਇਸ ਕਰਕੇ ਅਰਵਿੰਦ kejariwal ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਪੇਸ਼ ਨਾ ਹੋਣ। ਉਹ ਈਡੀ ਨੂੰ ਪੱਤਰ ਵੀ ਲਿਖ ਰਹੇ ਨੇ, ਸਵਾਲ ਵੀ ਪਾ ਰਹੇ ਨੇ।
ਔਰ ਭਗਵੰਤ ਮਾਨ ਨੇ ਵੀ ਦੱਬ ਕੇ ਭਾਰਤੀ ਜਨਤਾ ਪਾਰਟੀ ਤੇ ਨਿਸ਼ਾਨਾ ਸੇਧਿਆ ਔਰ ਲਗਾਤਾਰ ਭਾਰਤੀ ਜਨਤਾ ਪਾਰਟੀ ਤੇ ਇਹ ਇਲਜ਼ਾਮ ਲਾ ਰਹੇ ਨੇ ਭਗਵੰਤ ਮਾਨ ਕਿ ਭਾਰਤੀ ਜਨਤਾ ਪਾਰਟੀ ਸਿਰਫ ਤੇ ਸਿਰਫ ਆਪਣਾ ਸਿਆਸੀ ਹਿੱਤ ਸਾਧਣ ਦੇ ਲਈ ਇਸ ਤਰ੍ਹਾਂ ਦੇ ਕੇਸ ਦਰਜ ਕਰਕੇ aam aadmi ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ।
ਜੀ ਬਿਲਕੁਲ, ਔਰ ਪੰਜਾਬ ਪੁਲਿਸ ਦੀ ਗੱਲ ਕਰਦੇ ਹੈਗੇ ਆ, ਆਈ ਜੀ ਉਮਰਾ ਨੰਗਲ ਉਹਨਾਂ ਨੂੰ ਹਾਈ ਕੋਰਟ ਤੋਂ ਤੋਂ ਕਾਫੀ ਵੱਡੀ ਜਿਹੜੀ ਹੈਗੀ ਹੈ ਜੀ ਉਹ ਰਿਆਇਤ ਮਿਲੀ ਹੈਗੀ ਆ। ਉਹਨਾਂ ਦੀ ਜਿਹੜੀ ਸਸਪੈਂਸ਼ਨ ਹੋਈ ਹੈਗੀ ਆ, ਉਹਦੇ ਉੱਤੇ ਰੋਕ ਲਾਉਂਦਿਆਂ ਉਹਨਾਂ ਨੂੰ ਦੁਬਾਰਾ ਨੌਕਰੀ ਦੇ ਉੱਤੇ ਬਹਾਲ ਕੀਤਾ ਗਿਆ। ਆਪਾਂ ਨੂੰ ਪਤਾ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਕੋਟਕਪੂਰਾ ਬਹਿਬਲ ਕਲਾ ਗੋਲੀਕਾਂਡ ਦੇ ਵਿੱਚ ਜਿਹੜਾ ਹੈਗਾ ਜੀ ਸਸਪੈਂਡ ਕੀਤਾ ਗਿਆ ਸੀਗਾ ਔਰ ਦੁਬਾਰਾ ਹੁਣ ਇਹ ਜਿਹੜੀ ਬਹਾਲੀ ਹੋਈ ਹੈਗੀ ਆ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਇੱਕ ਐਨਡੀਪੀਐਸ ਐਕਟ ਕੇਸ ਔਰ ਬਹਿਬਲ ਕਲਾਂ ਜਿਹੜਾ ਫਾਇਰਿੰਗ ਇਨਸੀਡੈਂਟ ਸੀ, ਉਸ ਮਾਮਲੇ ਦੇ ਵਿੱਚ ਉਹ ਡਿਪਾਰਟਮੈਂਟਲ ਇਨਕੁਆਇਰੀ ਉਹਨਾਂ ਦੇ ਉੱਤੇ ਚੱਲ ਰਹੀ ਹੈ, ਆਈਜੀ ਪਰਮਰਾਜ ਸਿੰਘ ਉਮਰਾ ਨੰਗਲ, ਔਰ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀ, ਬਹੁਤ ਲੰਮਾ ਸਮਾਂ ਉਹਨਾਂ ਨੂੰ ਸਸਪੈਂਡ ਕੀਤੇ ਹੋ ਗਿਆ। ਇਸ ਕਰਕੇ ਉਮਰਾ ਨੰਗਲ ਸਾਹਿਬ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਗਏ ਸੀ, ਉਹਨਾਂ ਨੇ ਆਪਣੀ ਸਸਪੈਂਸ਼ਨ ਨੂੰ ਚੈਲੰਜ ਕੀਤਾ ਸੀ ਔਰ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਦਿੱਤਾ। ਹਾਈ ਕੋਰਟ ਨੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਉਹਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਮਰਾ ਨੰਗਲ ਉਹਨਾਂ ਨੂੰ ਰੀਜੁਆਇਨ ਕਰਾਇਆ ਜਾਵੇ। ਸੋ ਉਹ ਮੁਅੱਤਲ ਸੀ, ਸਸਪੈਂਡ ਸੀ, ਡਿਪਾਰਟਮੈਂਟਲ ਇਨਕੁਆਇਰੀ ਸੀ, ਪਰ ਹੁਣ ਪੰਜਾਬ ਸਰਕਾਰ ਨੂੰ ਉਹਨਾਂ ਨੂੰ ਪੋਸਟਿੰਗ ਦੇਣੀ ਪੈਣੀ ਹੈ। ਦੇਖੋ, ਜਿਹੜੇ ਮਾਮਲੇ ਨੇ, ਜਦੋਂ ਅਫਸਰਾਂ ਨੂੰ ਲੱਗਦਾ ਹੈ ਕਿ ਉਹਨਾਂ ਤੇ ਜਿਹੜੇ ਮਾਮਲੇ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਲੰਮਾ ਸਮਾਂ ਹੋ ਗਿਆ, ਇਹਨਾਂ ਦੀ ਇਨਕੁਆਇਰੀ ਨਹੀਂ ਮੁਕੰਮਲ ਹੋ ਰਹੀ, ਇਹਨਾਂ ਦੀਆਂ ਜਾਂਚਾਂ ਨਹੀਂ ਮੁਕੰਮਲ ਹੋ ਰਹੀਆਂ, ਤੇ ਫਿਰ ਉਹ ਅਫਸਰ ਅਦਾਲਤ 'ਚ ਜਾਂਦੇ ਨੇ ਇਸ ਤਰਕ ਨਾਲ ਕਿ ਸਾਡੀ ਮੁਅੱਤਲੀ ਨੂੰ ਰੱਦ ਕੀਤਾ ਜਾਵੇ। ਆਪਣਾ ਤਰਕ ਰੱਖਦੇ ਨੇ ਉਹਨਾਂ ਦੇ ਵਕੀਲਾਂ ਦੇ ਜ਼ਰੀਏ, ਔਰ ਅਦਾਲਤਾਂ ਕਈ ਵਾਰ ਇਹ ਤਰਕ ਮੰਨਦੀਆਂ, ਕਈ ਵਾਰ ਨਹੀਂ ਮੰਨਦੀਆਂ। ਲੇਕਿਨ ਪਰਮਰਾਜ ਸਿੰਘ ਉਮਰਾ ਨੰਗਲ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਬਹਾਲ ਕੀਤਾ ਗਿਆ। ਹੁਣ ਉਹਨਾਂ ਨੂੰ ਦੁਬਾਰਾ ਸਰਕਾਰ ਨੂੰ ਕੋਈ ਪੋਸਟਿੰਗ ਦੇਣੀ ਪੈਣੀ ਹੈ। ਇੰਸਪੈਕਟਰ ਜਨਰਲ ਦੇ ਅਹੁਦੇ ਤੇ ਨੇ ਪਰਮਰਾਜ ਸਿੰਘ ਉਮਰਾ ਨੰਗਲ, ਕਿਉਂਕਿ ਜਦੋਂ ਕੋਈ ਵੀ ਅਫਸਰ ਮੁਅੱਤਲ ਹੁੰਦਾ ਹੈ ਫਿਰ ਵੀ ਸਰਕਾਰ ਨੂੰ ਉਹਨੂੰ ਤਨਖਾਹ ਦੇਣੀ ਪੈਂਦੀ ਹੈ, ਭਾਵੇਂ ਉਹ ਤਨਖਾਹ ਜਿਹੜੀ ਉਹ ਘਟਦੀ ਹੈ, ਕਈ ਤਰ੍ਹਾਂ ਦੀਆਂ ਸਹੂਲਤਾਂ ਭੱਤੇ ਉਹਨੂੰ ਘਟਦੇ ਨੇ, ਪਰ ਤਨਖਾਹ ਤਾਂ ਦੇਣੀ ਪੈਂਦੀ ਹੈ। ਇਸ ਕਰਕੇ ਹਾਈ ਕੋਰਟ ਨੇ ਹੁਕਮ ਕੀਤੇ ਨੇ ਕਿ ਉਹਨਾਂ ਨੂੰ ਰੀਜੁਆਇਨ ਕਰਾਇਆ ਜਾਵੇ। ਔਰ ਜਿੱਥੋਂ ਤੱਕ ਗੱਲ ਹੈ ਡਿਪਾਰਟਮੈਂਟਲ ਇਨਕੁਆਇਰੀਆਂ ਦਾ, ਇਹਨਾਂ ਮਾਮਲਿਆਂ ਦੀਆਂ ਇਨਕੁਆਇਰੀਆਂ ਦਾ, ਉਹ ਜਦੋਂ ਮੁਕੰਮਲ ਹੋਣਗੀਆਂ, ਜਦੋਂ ਅਦਾਲਤਾਂ ਨੂੰ ਲੱਗੂਗਾ ਕਿ ਉਹਨਾਂ ਇਨਕੁਆਇਰੀਆਂ ਦੇ ਆਧਾਰ ਦੇ ਉੱਤੇ ਉਹਨਾਂ ਨੇ ਕੋਈ ਫੈਸਲੇ ਦੇਣੇ ਨੇ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਫਿਲਹਾਲ ਪਰਮਰਾਜ ਸਿੰਘ ਉਮਰਾ ਨੰਗਲ ਹੁਣ ਬਹਾਲ ਹੋ ਗਏ ਨੇ, ਪੰਦਰਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਪੋਸਟਿੰਗ ਦੇਣ ਲਈ ਕਿਹਾ ਗਿਆ। ਹੁਣ ਸਰਕਾਰ ਕੀ ਪੰਦਰਾਂ ਦਿਨਾਂ 'ਚ ਉਹਨਾਂ ਨੂੰ ਪੋਸਟਿੰਗ ਦਿੰਦੀ ਹੈ ਜਾਂ ਸਰਕਾਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਰਡਰ ਨੂੰ ਸੁਪਰੀਮ ਕੋਰਟ 'ਚ ਚੈਲੰਜ ਕਰਦੀ ਹੈ ਆਪਣੇ ਵਕੀਲਾਂ ਦੇ ਜ਼ਰੀਏ, ਇਹ ਹੁਣ ਵਕਤ ਦੱਸੇਗਾ।
ਔਰ ਗੱਲ ਪੰਜਾਬ ਪੁਲਿਸ ਦੀ ਚੱਲ ਰਹੀ ਹੈਗੀ ਆ ਤੇ ਆਪਾਂ ਨੂੰ ਪਤਾ ਹੈ ਕਿ ਜਦੋਂ ਤੋਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਆ ਤਾਂ ਇੱਕ ਬੜੀ ਇੱਕ ਗੱਲ ਜਿਹੜੀ ਹੈਗੀ ਹੈ ਚਰਚਾ ਦਾ ਵਿਸ਼ਾ ਬਣੀ ਹੋਈ ਆ ਕਿ ਉਹਨਾਂ ਦੀ ਜਿਹੜੀ ਇੱਕ ਵੀਡੀਓ ਹੈਗੀ ਆ, ਕੁੱਟਮਾਰ ਦੀ ਵੀਡੀਓ ਜਾਂ ਕੁਝ ਤਸ਼ੱਦਦ ਦੀ ਵੀਡੀਓ ਜਿਹੜੀ ਹੈਗੀ ਆ, ਉਹ ਪੁਲਿਸ ਵੱਲੋਂ ਬਣਾ ਕੇ ਸੀਐਮ ਭਗਵੰਤ ਮਾਨ ਨੂੰ ਭੇਜੀ ਗਈ ਤੇ ਉਸ ਦੇ ਉੱਪਰ ਕਹਿੰਦੇ ਜੀ ਪੰਜਾਬ ਪੁਲਿਸ ਨੇ ਕੋਈ ਬਿਆਨ ਦਿੱਤਾ ਹੈਗਾ ਆ।
ਦੇਖੋ, ਮੈਂ ਅੱਗੇ ਵੀ ਕਿਹਾ ਸੀ ਇੱਕ ਦਿਨ ਕਿ ਇਹ ਸੰਭਵ ਨਹੀਂ ਹੈ ਕਿ ਪੁਲਿਸ ਕਿਸੇ ਮੁਲਜ਼ਮ ਦੀ ਕੁੱਟਮਾਰ ਦੀ ਵੀਡੀਓ ਬਣਾਵੇ, ਟੌਰਚਰ ਦੀ ਵੀਡੀਓ ਬਣਾਵੇ ਤੇ ਮੁੱਖ ਮੰਤਰੀ ਨੂੰ ਭੇਜੇ। ਅਗਰ ਪੁਲਿਸ ਕਿਸੇ ਦੀ ਕੁੱਟਮਾਰ ਦੀ, ਟੌਰਚਰ ਦੀ ਜਾਂ ਉਹਦੀ ਕੋਈ ਆਪੱਤੀਜਨਕ ਵੀਡੀਓ ਬਣਾਏਗੀ ਤੇ ਪੁਲਿਸ ਦੇ ਉਹ ਸੰਬੰਧਿਤ ਮੁਲਾਜ਼ਮ ਅਧਿਕਾਰੀ ਖੁਦ ਕਾਰਵਾਈ ਦੇ ਅਧੀਨ ਆ ਜਾਣਗੇ। ਉਹਨਾਂ ਨੂੰ ਤਾਂ ਪਤਾ ਬੜੀ ਚੰਗੀ ਤਰ੍ਹਾਂ, ਉਹਨਾਂ ਦੀ ਨੌਕਰੀ ਵੀ ਜਾ ਸਕਦੀ ਹੈ। ਇਸ ਕਰਕੇ ਮੈਂ ਉਦੋਂ ਵੀ ਕਿਹਾ ਸੀ ਕਿ ਇਹ ਸੰਭਵ ਨਹੀਂ ਹੈ।
ਜੀ
ਪੋਲੀਟੀਕਲ ਰੈਲੀਆਂ ਦੇ ਵਿੱਚ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਦੱਬ ਕੇ ਪ੍ਰਚਾਰ ਕੀਤਾ ਪਵਨ ਜੀ ਕਿ ਭਾਨਾ ਸਿੱਧੂ ਤੇ ਤਸ਼ੱਦਦ ਹੋਇਆ, ਕੁੱਟਮਾਰ ਕੀਤੀ ਗਈ, ਵੀਡੀਓ ਭੇਜੀ ਗਈ ਉੱਪਰ।
ਜੀ
ਉਦੋਂ ਵੀ ਮੈਂ ਕਿਹਾ ਸੀ ਕਿ ਸਾਡੇ ਲੀਡਰਾਂ ਦੀ ਇਹ ਜ਼ਿੰਮੇਵਾਰੀ ਨਹੀਂ ਹੈ, ਸਾਡੇ ਲੀਡਰਾਂ ਨੂੰ ਸੱਚ ਦੱਸਣਾ ਚਾਹੀਦਾ। ਦੇਖੋ, ਅਸਲ 'ਚ ਸਿਆਸਤ ਦਾ ਪੱਧਰ ਡਿੱਗ ਗਿਆ। ਜਦੋਂ ਸਿਆਸਤ ਦਾ ਪੱਧਰ ਡਿੱਗ ਜਾਂਦਾ ਤੇ ਸਾਡੇ ਕਈ ਲੀਡਰ ਫਿਰ ਝੂਠ ਬੋਲਦੇ ਨੇ ਮੰਚਾਂ ਤੇ, ਉਹਦੇ ਤੋਂ ਬਚਣਾ ਚਾਹੀਦਾ। ਸਾਡੇ ਲੀਡਰਾਂ ਨੂੰ ਸੱਚ ਦਾ ਪਹਿਰਾ ਨਹੀਂ ਛੱਡਣਾ ਚਾਹੀਦਾ। ਹੁਣ ਪੰਜਾਬ ਪੁਲਿਸ ਦੇ ਇੱਕ ਲੁਧਿਆਣਾ ਤੋਂ ਡੀਸੀਪੀ ਨੇ ਜਸਕਰਨ ਸਿੰਘ ਤੇਜਾ, ਉਹਨਾਂ ਨੇ ਇੱਕ ਬਕਾਇਦਾ ਸਟੇਟਮੈਂਟ ਜਾਰੀ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦੀ ਤਸ਼ੱਦਦ ਹੋਣ ਤੋਂ ਇਨਕਾਰ ਕੀਤਾ ਹੈ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਨਹੀਂ ਕੀਤਾ ਗਿਆ ਔਰ ਉਹਨਾਂ ਨੇ ਨਕਾਰੇ ਨੇ ਇਹ ਸਾਰੇ ਇਲਜ਼ਾਮ ਕਿ ਇਹ ਸੰਭਵ ਨਹੀਂ ਹੈ, ਅਜਿਹਾ ਨਹੀਂ ਹੋਇਆ। ਸੋ ਪੁਲਿਸ ਨੇ, ਕਿਉਂਕਿ ਕਈ ਤਰ੍ਹਾਂ ਦੀਆਂ ਅੱਜਕੱਲ ਐਡਿਟ ਕਰਕੇ ਵੀਡੀਓ ਇਸ ਤਰ੍ਹਾਂ ਦੀਆਂ ਬਣਾ ਲਈਆਂ ਜਾਂਦੀਆਂ ਨੇ, ਕੁਝ ਤਸਵੀਰਾਂ ਜਿਹੜੀਆਂ ਮੈਂ ਵੀ ਦੇਖੀਆਂ ਸੀ ਇੱਕ ਵੀਡੀਓ ਦੇ ਵਿੱਚ, ਉਹ ਸਿਰਫ ਉਹ ਤਸਵੀਰਾਂ ਸੀ ਜਦੋਂ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਸੀ। ਸੋ ਮੈਨੂੰ ਕਿਸੇ ਤਰ੍ਹਾਂ ਦੀ ਤਸ਼ੱਦਦ ਉਹਦੇ ਵਿੱਚ ਨਹੀਂ ਦਿਖੀ, ਪਰ ਫਿਰ ਵੀ ਕਈ ਮੰਚਾਂ ਤੇ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਨੇ। ਮੈਨੂੰ ਲੱਗਦਾ ਹੈ ਡੀਐਸਪੀ ਜਸਕਰਨ ਸਿੰਘ ਤੇਜਾ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਇਹਦੇ ਤੇ ਕਾਫੀ ਵੱਡੀ ਕਲੈਰਿਟੀ ਆਏਗੀ। ਮੈਂ ਇੱਕ ਗੱਲ ਕਹੀ ਸੀ ਪਵਨ ਜੀ ਕਿ ਜਿਹੜੇ ਲੀਡਰ ਕਹਿੰਦੇ ਨੇ ਕਿ ਭਾਨਾ ਸਿੱਧੂ ਤੇ ਤਸ਼ੱਦਦ ਕੀਤਾ ਗਿਆ, ਵੀਡੀਓ ਹੈ, ਤੇ ਫਿਰ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਣ। ਅਗਰ ਮਜੀਠੀਆ ਮੰਤਰੀ ਦੀ ਵੀਡੀਓ ਦੇ ਸਕਦਾ, ਸੁਖਪਾਲ ਖਹਿਰਾ ਮੰਤਰੀ ਦੀ ਵੀਡੀਓ ਦੇ ਸਕਦੇ ਨੇ ਗਵਰਨਰ ਨੂੰ, ਫਿਰ ਭਾਨਾ ਸਿੱਧੂ ਦੀ ਵੀਡੀਓ ਦੇ ਕੇ ਆਓ। ਅਗਰ ਤੁਹਾਡੇ ਕੋਲੇ ਕੋਈ ਸੱਚੀ ਵੀਡੀਓ ਹੈ ਜਿਹਦੇ 'ਚ ਭਾਨਾ ਸਿੱਧੂ ਤੇ ਤਸ਼ੱਦਦ ਹੋਇਆ, ਤੇ ਜੇ ਤੁਹਾਡੇ ਕੋਲੇ ਉਹਦੇ ਤਸ਼ੱਦਦ ਦੀ ਕੋਈ ਵੀਡੀਓ ਹੀ ਨਹੀਂ ਹੈ ਤੇ ਫਿਰ ਮੰਚਾਂ ਤੇ ਬੋਲਣਾ ਕਿ ਉਹਦੇ ਨਾਲ ਤਸ਼ੱਦਦ ਕੀਤਾ ਗਿਆ, ਕੁੱਟਮਾਰ ਕੀਤਾ ਗਿਆ, ਮੈਨੂੰ ਲੱਗਦਾ ਇਹ ਸਹੀ ਨਹੀਂ ਹੈ। ਇਹਦੇ ਨਾਲ ਆਪਣੀ ਭਰੋਸੇਯੋਗਤਾ ਸਾਡੇ ਲੀਡਰ ਆਪ ਗਵਾ ਰਹੇ ਨੇ।
ਜੀ, ਔਰ ਅਕਾਲੀ ਦਲ ਦੇ ਵੱਲੋਂ ਛੇੜੀ ਗਈ ਪੰਜਾਬ ਬਚਾਓ ਯਾਤਰਾ, ਕਹਿੰਦੇ ਆ ਜੀ ਕਿ ਹੁਣ ਅਟਾਰੀ ਤੋਂ ਸ਼ੁਰੂ ਹੋ ਕੇ ਮਜੀਠੀਆ ਹਲਕੇ ਦੇ ਵਿੱਚ ਪਹੁੰਚੀ ਤੇ ਉੱਥੇ ਵੀ ਉੱਥੇ ਜ਼ੋਰਦਾਰ ਜਿਹੜਾ ਹੈਗਾ ਜੀ ਸਮਰਥਨ ਦੇਖਣ ਨੂੰ ਮਿਲਿਆ। ਕੀ ਲੱਗਦਾ ਹੈਗਾ ਆ ਜਿਹੜੀ ਇਹ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈਗੀ ਆ ਔਰ ਖਾਸ ਕਰਕੇ ਸੁਖਬੀਰ ਸਿੰਘ badal ਹੁਣੀ ਇਸ ਵੇਲੇ ਪੂਰਾ ਖਿੱਚ ਦਾ ਕੇਂਦਰ ਬਣੇ ਹੋਏ ਹੈਗੇ ਨੇ, ਇਹ ਅਕਾਲੀ ਲੀਡਰਸ਼ਿਪ ਇਸ ਵੇਲੇ ਕੀ ਮੈਸੇਜ ਦੇਣਾ ਚਾਹੁੰਦੀ ਹੈਗੀ ਆ ਅਕਾਲੀ ਵਰਕਰਸ ਨੂੰ? ਕੀ ਲੱਗਦਾ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਇਸ ਦਾ ਕੁਝ ਅਸਰ ਪਵੇਗਾ?
ਦੇਖੋ, ਮਜੀਠੀਆ ਹਲਕੇ ਦੇ ਵਿੱਚ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਯਾਤਰਾ ਹੈ ਉਹ ਮਜੀਠੀਆ ਹਲਕੇ ਦੇ ਵਿੱਚ ਪਹੁੰਚੀ। ਕਾਫੀ ਵੱਡਾ ਰਸ਼ ਸੀ ਸੁਖਬੀਰ ਸਿੰਘ badal ਉਹਨਾਂ ਦੇ ਸਮਰਥਨ 'ਚ। ਮੈਂ ਕੱਲ ਵੀ ਕਿਹਾ ਸੀ ਕਿ ਅਕਾਲੀ ਦਲ ਕਿਤੇ ਵੀ ਸਮਾਗਮ ਕਰੇ ਉੱਥੇ ਰਸ਼ ਹੋਏਗਾ, ਕਿਉਂਕਿ ਅਕਾਲੀ ਦਲ ਸੰਗਠਿਤ ਪਾਰਟੀ ਤਾਂ ਹੈ, ਅਕਾਲੀ ਦਲ ਦਾ ਆਪਣਾ ਕਾਡਰ ਵੀ ਹੈ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਕੀ ਅਕਾਲੀ ਦਲ ਜਿੱਤਣ ਦੀ ਸਥਿਤੀ 'ਚ ਪਹੁੰਚਦੀ ਹੈ ਜਾਂ ਨਹੀਂ, ਕਿਉਂਕਿ ਵੋਟਰ ਪੰਜਾਬ ਦੇ ਵਿੱਚ ਜਦੋਂ ਵੋਟਾਂ ਪਾਉਂਦੇ ਨੇ ਇੱਕ ਕਰੋੜ ਨੱਬੇ ਪਚਾਨਵੇਂ ਲੱਖ ਤੋਂ ਜ਼ਿਆਦਾ ਨੇ, ਤੇ ਹਰ ਵਿਧਾਨ ਸਭਾ ਹਲਕੇ 'ਚ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਘੱਟੋ ਘੱਟ ਇੱਕ ਲੱਖ ਤੋਂ ਜ਼ਿਆਦਾ ਵੋਟਰ ਨੇ। ਕੋਈ ਹਲਕਾ ਹੋਏਗਾ ਜਿਹਦੇ ਵਿੱਚ ਵੋਟਰ ਇੱਕ ਲੱਖ ਤੋਂ ਘੱਟ ਨੇ। ਹੁਣ ਪਹਿਲੀ ਤਾਂ ਗੱਲ ਇਹ ਸਾਨੂੰ ਸਮਝਣ ਦੀ ਹੈ ਵੀ ਕਿਤੇ ਵੀ ਹਲਕਾ ਪੱਧਰ ਤੇ ਅਗਰ ਰੈਲੀਆਂ ਹੁੰਦੀਆਂ ਨੇ ਉਹਦੇ 'ਚ ਦਸ ਬਾਰਾਂ ਹਜ਼ਾਰ ਤੋਂ ਵੱਧ ਇਕੱਠ ਨਹੀਂ ਹੁੰਦਾ, ਕਦੀ ਪੰਦਰਾਂ ਹੋ ਜਾਂਦਾ। ਇਹਦਾ ਮਤਲਬ ਹੈ ਇੱਕ ਲੱਖ ਲੋਕਾਂ ਨੇ ਤਾਂ ਨੁਮਾਇੰਦਗੀ ਕੀਤੀ ਨਹੀਂ ਤੁਹਾਡੇ ਧਰਨੇ 'ਚ ਜਾਂ ਰੈਲੀਆਂ 'ਚ, ਕੋਈ ਵੀ ਪਾਰਟੀ ਦਾ ਹੋਵੇ।
ਜੀ।
ਇਸ ਕਰਕੇ ਪਰ ਲੀਡਰਾਂ ਨੂੰ ਇਸ ਤਰੀਕੇ ਦੇ ਜਿਹੜੇ ਇਕੱਠ ਨੇ ਬਹੁਤ ਉਤਸ਼ਾਹ ਦਿੰਦੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੀ ਹਨੇਰੀ ਚੱਲ ਰਹੀ ਹੈ। ਔਰ ਮਜੀਠੀਆ ਦੇ ਵਿੱਚ ਜਿਹੜਾ ਮਜੀਠੀਆ ਹਲਕਾ ਹੈ ਉਹ ਦੇਖਿਆ ਜਾਵੇ ਤਾਂ ਅਕਾਲੀ ਦਲ ਦਾ ਪਰੰਪਰਾਗਤ ਹਲਕਾ ਹੈ। ਲੋਕ ਸਭਾ ਚੋਣਾਂ 'ਚ ਵੀ ਮਜੀਠੀਆ ਹਲਕੇ ਤੋਂ ਅਕਾਲੀ ਦਲ ਨੂੰ ਲੀਡ ਮਿਲਦੀ ਹੈ।
ਜੀ
ਹੁਣ ਉੱਥੇ ਬਿਕਰਮ ਮਜੀਠੀਆ ਜੀ ਦੀ ਧਰਮ ਪਤਨੀ ਉੱਥੋਂ ਐਮਐਲਏ ਨੇ, ਇਸ ਤੋਂ ਪਹਿਲਾਂ ਬਿਕਰਮ ਮਜੀਠੀਆ ਉੱਥੋਂ ਦੋ ਤਿੰਨ ਵਾਰ ਐਮਐਲਏ ਰਹੇ। ਹੁਣ ਮਜੀਠੀਆ ਹਲਕੇ 'ਚ ਇਕੱਠ ਹੋਣਾ ਸੁਭਾਵਿਕ ਸੀ, ਮਜੀਠੀਆ ਦੀ ਪਤਨੀ ਉੱਥੋਂ ਸਿਟਿੰਗ ਐਮਐਲਏ ਹੈ, ਪਰ ਇਹਦੇ ਨਾਲ ਸੁਖਬੀਰ badal ਬਹੁਤ ਜ਼ਿਆਦਾ ਖੁਸ਼ ਨੇ, ਗਦਗਦ ਹੋਏ। ਔਰ ਅਟਾਰੀ ਤੋਂ ਬਾਅਦ ਹੁਣ ਮਜੀਠੀਆ ਦੇ ਵਿੱਚ ਵੀ ਪੰਜਾਬ ਬਚਾਓ ਯਾਤਰਾ ਪਹੁੰਚੀ। ਕੁੱਲ ਤਰਤਾਲੀ ਹਲਕੇ ਕਵਰ ਕਰਨੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਦੇ ਤਹਿਤ।
ਜੀ ਔਰ ਜਾਂਦੇ ਜਾਂਦੇ ਕੋਈ ਹੋਰ ਸਿਆਸੀ ਸਰਗਰਮੀ ਦੇ ਉੱਤੇ ਤੁਸੀਂ ਝਾਤ ਪਾਉਣੀ ਚਾਹੁੰਦੇ ਹੋ?
ਦੇਖੋ, ਗਿਆਰਾਂ ਤਰੀਕ ਨੂੰ ਮਲਿਕਾਰਜੁਨ ਖੜਗੇ ਹੋਣਾ ਦੀ ਸਮਰਾਲਾ ਦੇ ਵਿੱਚ ਰੈਲੀ ਦਾ ਪ੍ਰੋਗਰਾਮ ਹੈ congress ਪਾਰਟੀ ਵੱਲੋਂ। congress ਦੀ ਪਾਰਟੀ ਇਹ ਤਿਆਰੀ ਕਰ ਰਹੀ ਹੈ ਕਿ ਅਸੀਂ ਜਦੋਂ ਗਿਆਰਾਂ ਫਰਵਰੀ ਨੂੰ ਮਲਿਕਾਰਜੁਨ ਖੜਗੇ ਆਉਣ, ਅਸੀਂ ਵੱਡਾ ਸ਼ਕਤੀ ਪ੍ਰਦਰਸ਼ਨ ਕਰੀਏ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਇਹ ਸੁਨੇਹਾ ਜਾਵੇ ਇਸ ਵੱਡੀ ਰੈਲੀ ਦੇ ਜ਼ਰੀਏ ਕਿ congress ਤੇਰਾਂ ਸੀਟਾਂ ਤੇ ਵੱਡੀ ਦਾਅਵੇਦਾਰ ਹੈ ਔਰ ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਹੁਣ ਇਹ ਬਹੁਤ ਵੱਡੀ ਗੱਲ ਰਹੇਗੀ ਇੱਥੇ ਪਵਨ ਜੀ, ਅਗਰ ਗਿਆਰਾਂ ਤੋਂ ਪਹਿਲਾਂ ਪਹਿਲਾਂ aam aadmi party ਔਰ congress ਦੇ ਵਿੱਚ ਕੀ ਮਿਲ ਕੇ ਚੋਣਾਂ ਲੜਨ ਦਾ ਸਮਝੌਤਾ ਹੁੰਦਾ ਜਾਂ ਮਿਲ ਕੇ ਚੋਣਾਂ ਲੜਨ ਦਾ ਸਮਝੌਤਾ ਨਹੀਂ ਹੁੰਦਾ। ਅਗਰ ਤਾਂ ਚੋਣਾਂ ਮਿਲ ਕੇ ਲੜੀਆਂ ਜਾਣਗੀਆਂ, ਫਿਰ ਗਿਆਰਾਂ ਫਰਵਰੀ ਦੀ ਰੈਲੀ ਦਾ ਜਿਹੜਾ ਰੰਗ ਰੂਪ ਹੈ ਉਹ ਬਦਲ ਜਾਏਗਾ, ਫਿਰ ਤਾਂ ਦੋਹਾਂ ਲੀਡਰਾਂ ਦੇ ਪੋਸਟਰ ਆ ਜਾਣਗੇ। ਅਗਰ ਅਜਿਹਾ ਨਹੀਂ ਹੁੰਦਾ, ਕਿ ਮਲਿਕਾਰਜੁਨ ਖੜਗੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਸੱਦਾ ਦੇ ਕੇ ਜਾਣਗੇ? ਇਹ ਬੜੀਆਂ ਦਿਲਚਸਪ ਗੱਲਾਂ ਰਹਿਣਗੀਆਂ ਤੇਰਾਂ ਗਿਆਰਾਂ ਫਰਵਰੀ ਤੱਕ। ਸੋ ਗਿਆਰਾਂ ਫਰਵਰੀ ਤੱਕ ਅਗਰ ਸਮਝੌਤਾ ਨਹੀਂ ਹੁੰਦਾ ਆਪ ਤੇ congress ਦਾ, ਫਿਰ ਇਸ ਰੈਲੀ ਨੂੰ ਲੈ ਕੇ ਆਪ ਦਾ ਕੀ ਰਿਐਕਸ਼ਨ ਹੁੰਦਾ, ਭਗਵੰਤ ਮਾਨ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ, ਇਹ ਵੀ ਵੇਖਣ ਵਾਲੀ ਗੱਲ ਰਹੇਗੀ।
ਤੇ ਅੱਜ ਦੇ ਇਸ ਸੈਗਮੈਂਟ ਦੇ ਵਿੱਚ ਆਪਾਂ ਇੱਥੇ ਹੀ ਲੈਂਦੇ ਹਾਂ ਤੁਹਾਡੇ ਤੋਂ ਆਗਿਆ, ਫਿਰ ਮਿਲਣ ਦੀ ਉਮੀਦ ਦੇ ਨਾਲ ਦਿਓ ਸਾਨੂੰ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।